ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਦਾ ਜੀ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ ਹੈ, ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। 2364 5994 ਅਸਾਮੀਆਂ ਅਧੀਨ ਇਹ ਨੋਟਿਸ ਕੱਢਿਆ ਗਿਆ ਹੈ। ਸੋ ਇਹ 'ਚ ਲਿਖਿਆ ਹੋਇਆ ਜੀ ਕਿ ਉਪਰੋਕਤ ਵਿਸ਼ਾ ਅੰਕ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਜ਼ਿਲ੍ਹਾ ਸਿੱਖਿਆ ਅਫਸਰ ਪੰਜਾਬ ਹੋਏ ਈਟੀਟੀ ਕੈਡਰ ਦੇ ਨਿਯੁਕਤ ਅਧਿਕਾਰੀ ਹਨ, ਜਿਨ੍ਹਾਂ ਲਈ 2364 5994 ਦੇ ਅਸਾਮੀਆਂ ਦੇ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕਰਨ ਹਿੱਤ ਨਿਯੁਕਤੀ ਪੱਤਰਾਂ 'ਤੇ ਆਪ ਜੀ ਦੇ ਹਸਤਾਖਰ ਕੀਤੇ ਜਾਣੇ ਨੇ। ਇਸ ਲਈ ਆਪ ਨਿੱਜੀ ਪੱਧਰ 'ਤੇ dealing head, laptop, legal size A4 rim ਅਤੇ ਭਰਤੀ ਸੰਬੰਧੀ ਡਿਸਪੈਚ ਰਜਿਸਟਰ ਸਮੇਤ 15/3/24 ਨੂੰ 9 ਵਜੇ ਦਫ਼ਤਰ ਵਿਖੇ ਜਿਹੜੇ ਤੁਸੀਂ ਆਪਣੀ ਹਾਜ਼ਰੀ ਯਕੀਨੀ ਬਣਾ ਸਕਦੇ ਆ ਤੇ ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਯਾਨੀ ਕਿ ਜੀ ਇਹਨਾਂ ਦੀ ਡਿਊਟੀ ਲੱਗੀ ਹੈ ਐਸਏਐਸ ਨਗਰ ਮੋਹਾਲੀ ਦੇ ਜੋ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਨੇ, ਇਹਨਾਂ ਦੀ ਨਿਯੁਕਤੀ ਪੱਤਰ ਅਧੀਨ ਜਿਹੜੇ ਨਿਯੁਕਤੀ ਪੱਤਰ ਵੰਡੇ ਜਾਣੇ ਆ 2364 5994 ਅਸਾਮੀਆਂ ਨੂੰ ਲੈ ਕੇ। ਸੋ ਇਹਦੇ ਅਧੀਨ ਇਹਨਾਂ ਦੀ ਡਿਊਟੀ ਲਗਾਈ ਗਈ ਹੈ ਤੇ ਆਉਣ ਵਾਲੇ ਦਿਨਾਂ ਤੱਕ ਨਿਯੁਕਤੀ ਪੱਤਰਾਂ ਦਾ ਜਿਹੜਾ ਨਿਯੁਕਤੀ ਪੱਤਰ ਵੰਡ ਸਮਾਰੋਹ ਕੀਤਾ ਜਾਵੇਗਾ। ਯਾਨੀ ਕਿ ਪ੍ਰੋਸੈਸ 2364 5994 ਦਾ ਚੱਲਦਾ ਹੋਇਆ ਤੇ ਆਉਣ ਵਾਲੇ ਦਿਨਾਂ ਤੱਕ ਨਿਯੁਕਤੀ ਪੱਤਰ ਜਾਰੀ ਕਰਨ ਲਈ ਵਿਭਾਗ ਸੱਦਾ ਦੇ ਸਕਦਾ ਤੇ ਕੈਂਡੀਡੇਟਾਂ ਦੀ ਜਿਹੜੀ ਲਿਸਟ ਆ ਉਹ ਜਾਰੀ ਕੀਤੀ ਜਾ ਸਕਦੀ ਹੈ। ਆਉਂਦੇ ਦਿਨਾਂ ਤੱਕ ਇਹ ਸਪਸ਼ਟ ਹੋ ਜਾਏਗਾ। ਤੇ ਫਿਲਹਾਲ ਇਹ ਵੱਡੀ ਖਬਰ ਹੈ ਕਿ ਇੱਥੋਂ ਇਹ ਸਪਸ਼ਟ ਹੋ ਜਾਂਦਾ ਕਿ 2364 5994 ਅਸਾਮੀਆਂ ਨੂੰ ਲੈ ਕੇ ਵਿਭਾਗ ਨਵਾਂ ਫੈਸਲਾ ਲੈ ਸਕਦਾ ਤੇ ਨਿਯੁਕਤੀ ਪੱਤਰ ਜਾਰੀ ਕਰ ਸਕਦਾ। ਲਿਸਟਾਂ ਜਿਹੜੀਆਂ ਨਵੀਆਂ ਪੈਣੀਆਂ ਤੈਅ ਨੇ ਜੀ। ਤੁਹਾਡੇ ਕੋਈ ਸਵਾਲ ਨੇ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਆ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।